ਸਤਿ ਸ਼੍ਰੀ ਅਕਾਲ ਜੀ, ਸਾਡੇ channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਘਰ ਵਿੱਚ ਗਰੀਬੀ ਆਉਣ ਦੇ ਕਾਰਨ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਘਰ ਵਿੱਚ ਗਰੀਬੀ ਆਉਣ ਦੀਆਂ ਕੁਝ ਨਿਸ਼ਾਨੀਆਂ ਬਾਰੇ ਦੱਸਾਂਗੇ। ਤੁਸੀਂ ਹਮੇਸ਼ਾ ਪਰੇਸ਼ਾਨ ਰਹਿੰਦੇ ਹੋ, ਤੁਹਾਡੇ ਕਾਰੋਬਾਰ ਵਿੱਚ ਬਰਕਤ ਨਹੀਂ ਹੁੰਦੀ ਅਤੇ ਤੁਸੀਂ ਇਹ ਸੋਚਦੇ ਹੋ ਕਿ ਪਤਾ ਨਹੀਂ ਇਸ ਵਿੱਚ ਕਿਹੜੀ ਗਲਤੀ ਹੋ ਗਈ ਹੈ ਜਿਸ ਦੀ ਵਜ੍ਹਾ ਨਾਲ ਤੁਹਾਡੇ ਘਰ ਵਿੱਚ ਕਾਰੋਬਾਰ ਵਿੱਚ ਬਰਕਤ ਨਹੀਂ ਹੁੰਦੀ। ਤੁਸੀਂ ਚੈੱਕ ਕਰ ਲਵੋ ਕਿ ਇਹ ਗਲਤੀਆਂ ਵਿੱਚੋਂ ਤੁਸੀਂ ਇੱਕ ਵੀ ਕੰਮ ਕਰਦੇ ਹੋ ਤਾਂ ਅੱਜ ਹੀ ਉਸ ਪਰਮਾਤਮਾ ਤੋਂ ਮਾਫੀ ਮੰਗ ਲਵੋ। ਨੰਬਰ ਇੱਕ, ਹਰ ਸਮੇਂ ਅਪਰਾਧ ਕਰਨਾ। ਜੋ ਇਨਸਾਨ ਹਰ ਵਕਤ ਅਪਰਾਧ ਕਰਦੇ ਹਨ ਉਸ ਨੂੰ ਅਸ਼ੁੱਧ ਮੰਨਿਆ ਜਾਂਦਾ ਹੈ, ਉਸ ਦੇ ਘਰ ਵਿੱਚ ਬਰਕਤ ਨਹੀਂ ਹੁੰਦੀ ਤੇ ਇਹੀ ਵਜ੍ਹਾ ਹੈ ਉਸ ਦੇ ਘਰ ਗਰੀਬੀ ਆਉਣ ਦੀ। ਨੰਬਰ ਦੋ, ਝੂਠ ਬੋਲਣਾ। ਜੇਕਰ ਤੁਸੀਂ ਝੂਠ ਬੋਲਦੇ ਹੋ ਤਾਂ ਤੁਹਾਡੇ ਘਰ ਵਿੱਚ ਬਰਕਤ ਨਹੀਂ ਹੋਵੇਗੀ, ਤੁਹਾਡੇ ਘਰ ਇਹੀ ਵਜ੍ਹਾ ਹੈ ਗਰੀਬੀ ਆਉਣ ਦੀ। ਨੰਬਰ ਤਿੰਨ, ਝੂਠੀ ਕਸਮ ਖਾਣਾ। ਪਹਿਲੀ ਗੱਲ, ਕਦੇ ਵੀ ਕਸਮ ਨਹੀਂ ਖਾਣੀ ਚਾਹੀਦੀ। ਫਿਰ ਵੀ ਜੋ ਲੋਕ ਝੂਠ ਕਸਮ ਖਾਂਦੇ ਹਨ ਉਹ ਕਦੀ ਵੀ ਕਾਮਯਾਬ ਨਹੀਂ ਹੋ ਸਕਦੇ ਹਨ ਤੇ ਉਹਨਾਂ ਦੇ ਘਰ ਤਰੱਕੀ ਨਹੀਂ ਆਉਂਦੀ। ਨੰਬਰ ਚਾਰ, ਘਰ ਦੇ ਦਰਵਾਜ਼ੇ ਉੱਤੇ ਬੇਵਜ੍ਹਾ ਤਾਲੇ ਲਮਕਦੇ ਰਹਿਣਾ। ਨੰਬਰ ਅਗਲਾ ਪੁਆਇੰਟ ਹੈ ਰਾਤ ਨੂੰ ਝਾੜੂ ਮਾਰਨਾ। ਰਾਤ ਆਰਾਮ ਕਰਨ ਲਈ ਹੁੰਦੀ ਹੈ ਤੇ ਦਿਨ ਕੰਮ ਕਰਨ ਲਈ ਹੁੰਦਾ ਹੈ ਹੈ ਤੇ ਝਾੜੂ ਸ਼ਾਮ ਦੀ ਪੂਜਾ ਪਾਠ ਕਰਨ ਤੋਂ ਪਹਿਲਾਂ ਮਾਰ ਲੈਣਾ ਚਾਹੀਦਾ ਹੈ। ਅਗਲਾ ਪੁਆਇੰਟ, ਭਿਖਾਰੀ ਨੂੰ ਖਾਲੀ ਹੱਥ ਮੋੜਨਾ। ਘਰ ਵਿੱਚ ਆਏ ਹੋਏ ਭਿਖਾਰੀ ਨੂੰ ਖਾਲੀ ਹੱਥ ਨਹੀਂ ਮੋੜਨਾ ਚਾਹੀਦਾ। ਅਗਲਾ, ਖੜੇ ਹੋ ਕੇ ਆਪਣੇ ਵਾਲਾਂ ਨੂੰ ਵਾਹਣਾ। ਅੱਜ ਕੱਲ੍ਹ ਤਾਂ ਘਰਾਂ ਵਿੱਚ ਸ਼ੀਸ਼ੇ ਇਸ ਤਰ੍ਹਾਂ ਲਗਾਏ ਹੋਏ ਹਨ ਜਿਸ ਨਾਲ ਉਹਨਾਂ ਨੂੰ ਸਿਰ ਦੇ ਵਾਲਾਂ ਨੂੰ ਖੜੇ ਹੋ ਕੇ ਹੀ ਵਾਹਣਾ ਪੈਂਦਾ ਹੈ, ਜਦਕਿ ਇਹ ਘਰ ਦੇ ਲਈ ਚੰਗੀ ਨਿਸ਼ਾਨੀ ਨਹੀਂ ਹੈ। ਅਗਲਾ, ਇੱਕੋ ਸਮੇਂ ਵਿੱਚ ਤਿੰਨ ਰੋਟੀਆਂ ਦੇਣਾ, ਇਸ ਨਾਲ ਘਰ ਵਿੱਚ ਗਰੀਬੀ ਆਉਂਦੀ ਹੈ। ਬਿਨਾਂ ਮੂੰਹ ਹੱਥ ਧੋਤੇ ਰੋਟੀ ਖਾਣਾ, ਇਸ ਦਾ ਮਤਲਬ ਅਸ਼ੁੱਧਤਾ ਦੀ ਹਾਲਤ ਵਿੱਚ ਰੋਟੀ ਖਾਣਾ। ਜਦੋਂ ਲੋਕ ਰੋਟੀ ਖਾਣ ਬੈਠਦੇ ਹਨ ਤੇ ਉਹ ਹੱਥ ਨਹੀਂ ਧੋਂਦੇ ਤਾਂ ਇਹ ਸਾਡੇ ਸਰੀਰ ਲਈ ਬਿਮਾਰੀਆਂ ਵੀ ਲਿਆਂਦਾ ਹੈ ਤੇ ਪਰਮਾਤਮਾ ਨੂੰ ਵੀ ਇਹ ਬਿਲਕੁਲ ਪਸੰਦ ਨਹੀਂ ਹੈ। ਹੈ ਅਗਲਾ ਪੁਆਇੰਟ, ਕੁੜਤੇ ਪਜਾਮੇ ਦੇ ਪੱਲੇ ਨਾਲ ਮੂੰਹ ਸਾਫ਼ ਕਰਨਾ। ਕਦੇ ਕਦੇ ਅਸੀਂ ਅਜਿਹੀ ਜਗ੍ਹਾ ਤੇ ਫਸ ਜਾਂਦੇ ਹਾਂ ਜਿੱਥੇ ਅਸੀਂ ਆਪਣਾ ਮੂੰਹ ਧੋਂਦੇ ਹਾਂ ਤੇ ਸਾਡੇ ਕੋਲ ਰੁਮਾਲ ਆਦਿ ਨਹੀਂ ਹੁੰਦਾ, ਤਾਂ ਅਸੀਂ ਆਪਣੇ ਕੁੜਤੇ ਪਜਾਮੇ ਦੇ ਪੱਲੇ ਨਾਲ ਮੂੰਹ ਸਾਫ਼ ਕਰ ਲੈਂਦੇ ਹਾਂ। ਅਜਿਹਾ ਕਰਨ ਨਾਲ ਵੀ ਤੁਹਾਡੇ ਘਰ ਵਿੱਚ ਗਰੀਬੀ ਆਉਣ ਦਾ ਕਾਰਨ ਬਣਦਾ ਹੈ।
ਨੈਕਸਟ ਪੁਆਇੰਟ ਹੈ ਟੁੱਟਿਆ ਹੋਇਆ ਕੰਘਾ ਜਾਂ ਕੰਘੀ ਦਾ ਇਸਤੇਮਾਲ ਕਰਨਾ। ਬਿਨਾਂ ਮਜਬੂਰੀ ਤੋਂ ਤੁਸੀਂ ਅਜਿਹਾ ਬਿਲਕੁਲ ਵੀ ਨਾ ਕਰੋ। ਅਲਮਾਰੀ ਦੇ ਦਰਵਾਜ਼ੇ ਵਿੱਚ ਚਾਬੀ ਲੱਗੀ ਰਹਿਣਾ। ਅਗਲਾ ਪੁਆਇੰਟ, ਮਾਂ-ਬਾਪ ਨੂੰ ਨਾਮ ਲੈ ਕੇ ਬੁਲਾਉਣਾ। ਅਕਸਰ ਬਦਤਮੀਜ਼ ਔਲਾਦ ਇਸ ਤਰ੍ਹਾਂ ਦੀਆਂ ਗਲਤੀਆਂ ਕਰਦੀਆਂ ਹਨ। ਜੋ ਲੋਕ ਇਸ ਤਰ੍ਹਾਂ ਕਰਦੇ ਹਨ, ਉਹ ਕਦੇ ਵੀ ਕਾਮਯਾਬ ਨਹੀਂ ਹੁੰਦੇ ਹਨ। ਨੈਕਸਟ ਪੁਆਇੰਟ ਹੈ ਬਜ਼ੁਰਗਾਂ ਦੇ ਅੱਗੇ ਚੱਲਣਾ ਜਾਂ ਉਹਨਾਂ ਦੀ ਗੱਲ ਨਾ ਮੰਨਣਾ। ਅਕਸਰ ਆਪਾਂ ਜਦੋਂ ਵੀ ਘਰ ਵੱਡਾ ਫੈਸਲਾ ਲੈਂਦੇ ਹਾਂ ਤਾਂ ਆਪਣੇ ਘਰ ਦੇ ਬਜ਼ੁਰਗਾਂ ਨਾਲ ਸਲਾਹ ਨਹੀਂ ਕਰਦੇ, ਇਸੇ ਕਰਕੇ ਅਸੀਂ ਅੱਗੇ ਜਾ ਕੇ ਨੁਕਸਾਨ ਝੱਲਦੇ ਹਾਂ। ਨੈਕਸਟ ਪੁਆਇੰਟ ਹੈ ਪੁੱਠੇ ਕੱਪੜੇ ਕਰਕੇ ਉਹਨਾਂ ਦੀ ਤਹਿ ਲਗਾਉਣਾ। ਇਸ ਨਾਲ ਘਰ ਵਿੱਚ ਗਰੀਬੀ ਆਉਂਦੀ ਹੈ। ਅਗਲਾ ਪੁਆਇੰਟ ਹੈ ਘਰ ਦੇ ਦਰਵਾਜ਼ੇ ਤੇ ਹਮੇਸ਼ਾ ਬੈਠੇ ਰਹਿਣਾ। ਤੁਸੀਂ ਆਪਣੇ ਘਰ ਦੇ ਦਰਵਾਜ਼ੇ ਤੇ ਹਮੇਸ਼ਾ ਬੈਠਣ ਦੀ ਆਦਤ ਕਦੀ ਨਾ ਬਣਾਉਣਾ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਗਰੀਬੀ ਆਉਂਦੀ ਹੈ। ਘਰ ਦੀ ਮੱਕੜੀ ਦੇ ਜਾਲੇ ਸਾਫ਼ ਨਾ ਕਰਨਾ। ਅਕਸਰ ਅਸੀਂ ਆਪਣੇ ਘਰ ਵਿੱਚ ਪੰਦਰਾਂ ਪੰਦਰਾਂ ਜਾਂ ਵੀਹ ਵੀਹ ਦਿਨ ਆਪਣੇ ਘਰ ਵਿੱਚ ਮੱਕੜੀਆਂ ਦੇ ਜਾਲੇ ਸਾਫ਼ ਨਹੀਂ ਕਰਦੇ ਹਾਂ ਤੇ ਜੇਕਰ ਸਾਫ਼ ਵੀ ਕਰਦੇ ਹਾਂ ਤਾਂ ਉਹ ਰਾਤ ਨੂੰ ਕਰਦੇ ਹਾਂ, ਪਰ ਕਿਸੇ ਵੀ ਬੇਜ਼ੁਬਾਨ ਦਾ ਘਰ ਰਾਤ ਨੂੰ ਨਹੀਂ ਉਜਾੜਨਾ ਚਾਹੀਦਾ ਤੇ ਮੱਕੜੀ ਦੇ ਜਾਲੇ ਦਿਨ ਦੇ ਵਿੱਚ ਹੀ ਲਾਹਣੇ ਚਾਹੀਦੇ ਹਨ ਤੇ ਜਲਦੀ ਤੋਂ ਜਲਦੀ ਸਾਫ਼ ਕਰ ਲਿਆ ਕਰੋ। ਅਗਲਾ ਪੁਆਇੰਟ ਹੈ ਪਾਠ ਕਰਦੇ ਹੋਏ ਸੁਸਤੀ ਪਾਉਣਾ। ਇਹ ਗੱਲ ਤਾਂ ਅੱਜ ਕੱਲ੍ਹ ਆਮ ਜਿਹੀ ਹੋ ਗਈ ਹੈ ਤੇ ਹਰ ਇਨਸਾਨ ਦੇ ਸਾਹਮਣੇ ਇਹ ਗੱਲ ਨਜ਼ਰ ਆਉਂਦੀ ਹੈ। ਇਹ ਸਭ ਤੋਂ ਵੱਡੀ ਵਜ੍ਹਾ ਹੈ ਤੁਹਾਡੇ ਘਰ ਵਿੱਚ ਬਰਬਾਦੀ ਆਉਣ ਦੀ। ਤੁਸੀਂ ਪਾਠ ਕਰਦੇ ਹੋਏ ਧਿਆਨ ਰੱਖੋ ਤੇ ਸਮੇਂ ਤੇ ਪਾਠ ਪੂਜਾ ਕਰੋ, ਦਿਨ ਦੂਣੀ ਤੇ ਰਾਤ ਚੌਗੁਣੀ ਤਰੱਕੀ ਕਰੋਗੇ। ਬਿਨਾਂ ਮਜਬੂਰੀ ਦੇ ਫਟੇ ਹੋਏ ਕੱਪੜੇ ਪਾਉਣਾ। ਜੇਕਰ ਤੁਹਾਡੀ ਕੋਈ ਮਜਬੂਰੀ ਹੈ ਤਾਂ ਕੋਈ ਗੱਲ ਨਹੀਂ, ਲੇਕਿਨ ਜਿੰਨਾ ਜਲਦੀ ਹੋ ਸਕੇ ਫਟੇ ਹੋਏ ਕੱਪੜਿਆਂ ਨੂੰ ਸਵਾ ਲਵੋ। ਅਗਲਾ ਪੁਆਇੰਟ ਹੈ ਸਵੇਰ ਦੇ ਵਕਤ ਸੂਰਜ ਨਿਕਲਦੇ ਵਕਤ ਤੱਕ ਸੁੱਤੇ ਰਹਿਣਾ। ਖਾਣ ਤੋਂ ਬਾਅਦ ਜੂਠੇ ਬਰਤਨ ਰੱਖ ਦੇਣਾ। ਅਕਸਰ ਅਸੀਂ ਸ਼ਾਮ ਨੂੰ ਖਾਣਾ ਖਾਂਦੇ ਹਾਂ ਤਾਂ ਪਲੇਟਾਂ ਜਾਂ ਡੋਂਗਿਆਂ ਨੂੰ ਇਸੇ ਤਰ੍ਹਾਂ ਅਸੀਂ ਉਹਨਾਂ ਨੂੰ ਰਸੋਈ ਵਿੱਚ ਰੱਖ ਦਿੰਦੇ ਹਾਂ ਕਿ ਸਵੇਰੇ ਹੋਣ ਤੇ ਮਾਂਜ ਲਵਾਂਗੇ, ਲੇਕਿਨ ਤੁਸੀਂ ਇਹ ਨਹੀਂ ਜਾਣਦੇ ਕਿ ਇਹ ਗੰਦੀ ਆਦਤ ਹੈ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਗਰੀਬੀ ਆਉਂਦੀ ਹੈ। ਨੈਕਸਟ ਪੁਆਇੰਟ ਹੈ ਪੀਣ ਦਾ ਪਾਣੀ ਨੰਗਾ ਰੱਖਣਾ। ਕਦੇ ਵੀ ਗਿਲਾਸ ਵਿੱਚ ਪਾਣੀ ਪੀਣ ਤੋਂ ਬਾਅਦ ਉਸ ਗਿਲਾਸ ਵਿੱਚ ਪਏ ਪਾਣੀ ਨੂੰ ਨੰਗਾ ਨਾ ਰੱਖੋ, ਨਹੀਂ ਤਾਂ ਤੁਸੀਂ ਗਰੀਬੀ ਦਾ ਸ਼ਿਕਾਰ ਹੋ ਜਾਓਗੇ। ਅਗਲਾ ਪੁਆਇੰਟ, ਆਪਣੇ ਗੁਰੂ ਨਾਲ ਲੜਨਾ। ਜੋ ਸਾਡੇ ਗੁਰੂ ਹਨ ਉਹਨਾਂ ਨਾਲ ਤੁਸੀਂ ਲੜਾਈ ਕਰਦੇ ਹੋ, ਦਿਲ ਵਿੱਚ ਵੈਰ ਰੱਖਦੇ ਹੋ, ਤਾਂ ਇਹ ਗੱਲ ਤੁਹਾਨੂੰ ਬਰਬਾਦ ਕਰ ਸਕਦੀ ਹੈ। ਸਾਨੂੰ ਆਪਣੇ ਗੁਰੂ ਤੋਂ ਦੀ ਹਮੇਸ਼ਾ ਇੱਜ਼ਤ ਕਰਨੀ ਚਾਹੀਦੀ ਹੈ। ਅਗਲਾ ਪੁਆਇੰਟ ਹੈ ਲਾਸ਼ ਦੇ ਪਿੱਛੇ ਹੱਸਣਾ। ਜਦੋਂ ਅਸੀਂ ਲਾਸ਼ ਨੂੰ ਅੰਤਿਮ ਸੰਸਕਾਰ ਕਰਨ ਲਈ ਲੈ ਕੇ ਜਾਂਦੇ ਹਾਂ ਤਾਂ ਅਸੀਂ ਗੱਲਾਂ ਕਰਨ ਵਿੱਚ ਮਸਰੂਫ ਹੋ ਜਾਂਦੇ ਹਾਂ, ਦੁਨੀਆ ਦੀਆਂ ਗੱਲਾਂ ਵਿੱਚ ਲੱਗੇ ਹੁੰਦੇ ਹਾਂ ਤੇ ਕੁਝ ਗੱਲਾਂ ਅਜਿਹੀਆਂ ਵੀ ਹੁੰਦੀਆਂ ਹਨ ਜਿਸ ਨਾਲ ਹਾਸਾ ਵੀ ਆ ਜਾਂਦਾ ਹੈ, ਜਦੋਂ ਕਿ ਇਹ ਕਰਨਾ ਗੁਨਾਹ ਹੈ। ਇਸ ਤਰ੍ਹਾਂ ਕਰਨ ਨਾਲ ਵੀ ਤੁਹਾਡੇ ਘਰ ਵਿੱਚ ਗਰੀਬੀ ਆਉਣ ਦਾ ਕਾਰਨ ਬਣਦਾ ਹੈ।
ਅਗਲਾ ਪੁਆਇੰਟ ਹੈ ਚਿਰਾਗ ਨੂੰ ਫੂਕ ਮਾਰ ਕੇ ਬੁਝਾਉਣਾ। ਇਹ ਵੀ ਇੱਕ ਵਜ੍ਹਾ ਹੈ ਤੁਹਾਡੇ ਘਰ ਵਿੱਚ ਗਰੀਬੀ ਆਉਣ ਦੀ। ਚਿਰਾਗ ਨੂੰ ਹਮੇਸ਼ਾ ਹੱਥ ਦੀ ਹਵਾ ਨਾਲ ਬੁਝਾਓ, ਨਾ ਕਿ ਮੂੰਹ ਦੀ ਫੂਕ ਨਾਲ। ਅਗਲਾ ਪੁਆਇੰਟ, ਔਲਾਦ ਨੂੰ ਗਾਲਾਂ ਕੱਢਣਾ ਜਾਂ ਉਹਨਾਂ ਨੂੰ ਕੋਸਣਾ। ਜੋ ਮਾਂ-ਬਾਪ ਇਸ ਤਰ੍ਹਾਂ ਕਰਦੇ ਹਨ, ਉਹ ਕਦੀ ਵੀ ਖੁਸ਼ ਨਹੀਂ ਰਹਿ ਸਕਦੇ। ਤੁਹਾਡੀ ਔਲਾਦ ਜੀ ਜਿਵੇਂ ਦੀ ਵੀ ਹੈ, ਉਹਨਾਂ ਨੂੰ ਗਾਲਾਂ ਨਾ ਕੱਢੋ, ਨਾ ਹੀ ਕੋਸਣਾ ਚਾਹੀਦਾ ਹੈ, ਬਲਕਿ ਤੁਹਾਡੀ ਔਲਾਦ ਵਿਗੜੀ ਹੋਈ ਹੈ ਤਾਂ ਉਸ ਨੂੰ ਸੁਧਾਰਨ ਲਈ ਅਰਦਾਸ ਕਰੋ। ਨੈਕਸਟ ਪੁਆਇੰਟ ਹੈ ਫਕੀਰ ਨਾਲ ਲੜਨਾ। ਜਦੋਂ ਵੀ ਸਾਡੇ ਘਰ ਵਿੱਚ ਕੋਈ ਫਕੀਰ ਭੀਖ ਮੰਗਣ ਆਉਂਦਾ ਹੈ ਤਾਂ ਅਸੀਂ ਪੰਜ ਪੰਜ ਜਾਂ ਦਸ ਦਸ ਰੁਪਏ ਦੇ ਪਿੱਛੇ ਉਸ ਨਾਲ ਲੜਦੇ ਹਾਂ। ਜੇਕਰ ਉਹ ਪਰੇਸ਼ਾਨ ਨਹੀਂ ਹੁੰਦਾ ਤਾਂ ਉਹ ਤੁਹਾਡੇ ਘਰ ਵਿੱਚ ਕਿਉਂ ਆਉਂਦਾ? ਇੱਕ ਤਾਂ ਉਹ ਪਹਿਲਾਂ ਹੀ ਪਰੇਸ਼ਾਨ ਹੈ, ਦੂਜਾ ਤੁਸੀਂ ਉਸ ਨੂੰ ਜਲੀਲ ਕਰ ਰਹੇ ਹੋ। ਇਹ ਗੱਲ ਵੀ ਪਰਮਾਤਮਾ ਨੂੰ ਬਿਲਕੁਲ ਵੀ ਪਸੰਦ ਨਹੀਂ ਹੈ। ਉਹ ਤੁਹਾਡੇ ਕੋਲ ਪਰਮਾਤਮਾ ਦੇ ਨਾਮ ਨਾਲ ਭੀਖ ਮੰਗ ਰਿਹਾ ਹੈ। ਨੈਕਸਟ ਪੁਆਇੰਟ ਹੈ ਘਰ ਵਿੱਚ ਗੰਦਗੀ ਰੱਖਣਾ। ਘਰ ਨੂੰ ਹਮੇਸ਼ਾ ਸਾਫ਼ ਰੱਖੋ। ਗੰਦੇ ਘਰ ਵਿੱਚ ਬਰਕਤ ਨਹੀਂ ਆਉਂਦੀ, ਇਸ ਗੱਲ ਦਾ ਹਮੇਸ਼ਾ ਧਿਆਨ ਰੱਖੋ। ਅਗਲਾ ਪੁਆਇੰਟ, ਸਵੇਰੇ ਰੱਬ ਦਾ ਨਾਮ ਲਏ ਬਗੈਰ ਦੁਨਿਆਵੀ ਕੰਮਾਂ ਵਿੱਚ ਲੱਗ ਜਾਣਾ। ਜਦੋਂ ਵੀ ਸਵੇਰੇ ਉੱਠਦੇ ਹੋ, ਰੱਬ ਦਾ ਨਾਮ ਲੈ ਕੇ ਸ਼ੁਕਰਾਨਾ ਕਰਿਆ ਕਰੋ ਤੇ ਪਰਮਾਤਮਾ ਦਾ ਨਾਮ ਲੈ ਕੇ ਕੇ ਆਪਣਾ ਕੰਮ ਸ਼ੁਰੂ ਕਰਿਆ ਕਰੋ। ਰੱਬ ਤੁਹਾਨੂੰ ਕਾਮਯਾਬੀ ਦੇਵੇਗਾ ਤੇ ਹਮੇਸ਼ਾ ਕਾਮਯਾਬੀ ਤੁਹਾਡੇ ਕਦਮ ਚੁੰਮੇਗੀ। ਨੈਕਸਟ ਪੁਆਇੰਟ ਹੈ ਗਾਣੇ ਬਾਜੇ ਵਿੱਚ ਲੱਗੇ ਰਹਿਣਾ। ਅੱਜ ਕੱਲ੍ਹ ਲੋਕ ਹੈੱਡਫੋਨ ਲਗਾ ਲੈਂਦੇ ਹਨ, ਫਿਰ ਸੋਚਦੇ ਹੀ ਨਹੀਂ ਕਿ ਕਿਹੜੀ ਦੁਨੀਆ ਤੇ ਹਾਂ ਅਸੀਂ, ਕਦੋਂ ਮਰਨਾ ਹੈ ਤੇ ਕਬਰ ਵਿੱਚ ਵੀ ਸਾਡਾ ਕੀ ਹਾਲ ਹੋਵੇਗਾ। ਇਨਸਾਨ ਪਤਾ ਨਹੀਂ ਕਿਹੜੀ ਦੁਨੀਆ ਵਿੱਚ ਜੀ ਰਿਹਾ ਹੈ। ਨੈਕਸਟ ਪੁਆਇੰਟ ਹੈ ਆਪਣੀ ਪੂਜਾ ਪਾਠ ਤੇ ਘਮੰਡ ਕਰਨਾ। ਜਦੋਂ ਤੁਸੀਂ ਪਾਠ ਪੂਜਾ ਕਰਦੇ ਹੋ, ਆਪਣੇ ਦਿਲ ਵਿੱਚ ਇਹ ਘਮੰਡ ਨਾ ਰੱਖੋ ਕਿ ਤੁਸੀਂ ਸਭ ਤੋਂ ਚੰਗੀ ਪੂਜਾ ਪਾਠ ਕਰਨ ਵਾਲੇ ਹੋ। ਚੰਗੀ ਗੱਲ ਹੈ ਕਿ ਤੁਸੀਂ ਪੂਜਾ ਪਾਠ ਕਰਦੇ ਹੋ। ਮੈਂ ਦੁਆ ਕਰਦੀ ਹਾਂ ਕਿ ਤੁਹਾਨੂੰ ਹੋਰ ਪੂਜਾ ਪਾਠ ਕਰਨ ਦਾ ਜਜ਼ਬਾ ਬਣਾਵੇ, ਲੇਕਿਨ ਆਪਣੀ ਪੂਜਾ ਪਾਠ ਦੇ ਤੇ ਕਦੇ ਵੀ ਘਮੰਡ ਨਾ ਕਰੋ, ਨਹੀਂ ਤਾਂ ਉਹ ਕਿਸੇ ਕੰਮ ਦੀ ਨਹੀਂ ਰਹੇਗੀ ਤੇ ਤੁਸੀਂ ਬਰਬਾਦ ਹੋ ਜਾਓਗੇ। ਨੈਕਸਟ ਪੁਆਇੰਟ ਹੈ ਹਨੇਰੇ ਵਿੱਚ ਰੋਟੀ ਖਾਣਾ। ਤੁਸੀਂ ਸਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਹੋ ਕਿ ਹਨੇਰੇ ਵਿੱਚ ਰੋਟੀ ਖਾਣਾ ਸ਼ੈਤਾਨ ਦਾ ਕੰਮ ਹੈ। ਇਸ ਕੰਮ ਤੋਂ ਬਚੋ, ਹਮੇਸ਼ਾ ਰੋਟੀ ਨੂੰ ਚਾਨਣ ਵਿੱਚ ਹੀ ਖਾਓ। ਅਗਲਾ ਪੁਆਇੰਟ ਹੈ ਨੰਗੇ ਸਿਰ ਰੋਟੀ ਖਾਣਾ। ਰੋਟੀ ਨੂੰ ਤਮੀਜ਼ ਤੇ ਤਰੀਕੇ ਨਾਲ ਖਾਓ। ਰੋਟੀ ਦੀ ਇੱਜ਼ਤ ਕਰੋਗੇ ਤਾਂ ਪਰਮਾਤਮਾ ਤੁਹਾਨੂੰ ਰੋਟੀ ਹੋਰ ਬਖਸ਼ੇ। ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਇਹ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਅਤੇ ਜੇ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ ਅਤੇ ਸ਼ੇਅਰ ਕਰਨਾ।